ਰਿਸ਼ਤੇਦਾਰੀ ਪਤਾ ਲੈਣੀ ਆਪਣਾ।
ਅੱਛਾ ਜੀ।
ਲੈ ਕੇ ਆਏ ਅਸੀਂ, ਡੁੱਬਣ ਡਏ ਤੇ ਵਿਚਾਰਿਆਂ ਨੂੰ।
ਇਹ ਬਾਈ ਇੱਥੇ ਨਾ ਪਤਾ ਕੀ ਚੱਕਰ ਆ, ਆ ਫੜੀ ਯਾਰ ਫੋਨ। ਇੱਥੇ ਕੋਈ ਆਉਂਦਾ ਨਹੀਂ। ਇਹ ਦੋਵੇਂ ਪਿੰਡ ਆ ਜੱਲੋਕੇ, ਜੇ ਕੋਈ ਫੋਨ ਤੇ ਲੋਕੇਸ਼ਨ ਲਾਉਂਦਾ ਨਾ ਤੇ ਉਹ ਆ ਜੱਲੋਕੇ ਦੀ ਆਉਂਦੀ।
ਉਹ ਪਾਰਲੇ ਦੀ ਆ ਜਾਂਦੀ ਆ, ਬਾਕੀ ਉੱਧਰ ਰਹਿ ਜਾਂਦਾ।
ਉਹ ਤਰਨ ਤਾਰਨ ਚ ਆ।
ਆਹ ਕਾਲੇਕੇ ਤੇ ਜੱਲੋਕੇ ਸਭ ਤੋਂ ਸਿਰੇ ਤੇ ਪਿੰਡ ਇਹ ਦੋਵੇਂ ਆ।
ਇਹ ਫਿਰੋਜ਼ਪੁਰ ਚ ਆ। ਹੈ ਬਰਾਬਰ ਹੀ ਆ ਦੋਨੇ, ਉਹ ਬਸ ਦਰਿਆ ਆਉਂਦਾ ਵਿੱਚ। ਇਹਨਾਂ ਬੰਦਿਆਂ, ਇਹ ਜਿਹੜੇ ਬਾਈ ਆ, ਇਹਨਾਂ ਦਾ ਪਿੰਡ ਕਨੈਕਟ ਟੁੱਟਿਆ।
ਰਸਤਾ ਹੀ ਬੰਦ ਸਾਰਾ।
ਬੰਦ ਹੋ ਗਿਆ ਦੋਨੇ ਸਾਈਡ ਤੋਂ। ਇਹਨਾਂ ਨੂੰ ਰਸਦ ਪਾਣੀ ਦੀ ਲੋੜ ਆ ਪਸ਼ੂਆਂ ਦੇ ਲਈ, ਤੂੜੀ, ਚੋਕਰ, ਅਚਾਰ, ਖਲ, ਸਾਰਾ ਕੁਝ ਇਹਨਾਂ ਨੂੰ ਲੋੜ ਆ, ਪਰ ਇੱਥੇ ਕੋਈ ਨਹੀਂ ਆਇਆ। ਕੋਈ ਆਇਆ ਬਾਈ? ਨਹੀਂ। ਉਹ ਬਾਈ ਕਹਿੰਦਾ ਸੀ ਮੈਂ ਕੱਲ ਲਹਾ ਕੇ ਗਿਆ ਯਾਰ।
ਉਹ ਜੱਲੋਕੇ ਦੇ,
ਉਹ ਜੱਲੋਕੇ, ਸਾਡੇ ਨਹੀਂ ਇੱਥੇ।
ਇੱਥੇ ਨਹੀਂ ਆਇਆ। ਚਲੋ ਆਜੋ ਦੇਖਦੇ ਆਪਾਂ। ਕੱਲ ਦਰਿਆ ਇੱਥੋਂ ਤੱਕ ਸੀਗਾ। ਆ ਦੇਖੋ ਬਾਈ, ਕੱਲ ਪਾਣੀ ਆ ਗਿਆ ਸੀ ਇੱਥੇ? ਆ ਪਾਣੀ ਆ ਗਿਆ।
ਉਹ ਤੋੜੇ ਲਾ ਕੇ ਬੱਧਾ।
ਅੱਛਾ, ਆਹ ਬੰਨ੍ਹਿਆ ਤੁਸੀਂ? ਆਹ ਬੰਨ੍ਹ ਲਾਇਆ ਮਿੱਟੀ ਭਰ ਕੇ, ਹਨਾ?
ਅੱਗੇ ਲਾਇਆ ਜੀ, ਅੱਗੇ ਇਹ ਹੋਰ ਲੈ ਕੇ ਆਏ ਮਿੱਟੀ, ਸੇਵਾ ਦੀ।
ਠੀਕ ਹੈ ਜੀ।
ਦੋ ਬੰਨੇ ਪਾਣੀ ਲੱਗਾ। ਨਹੀਂ ਕਰਦੇ ਬੜੀ ਸੇਵਾ ਵਾਲੇ ਤਾਂ ਬੜੀ ਸੇਵਾ।
ਦੇਖੋ ਆ ਢਾਬਸਰ ਤੇ ਆ ਦੇਖੋ ਇੱਧਰ ਪੂਰਾ ਹੜ੍ਹ ਦੀ ਮਾਰ। ਬਾਈ, ਆ ਕੱਲ ਰਸਤਾ ਬੰਦ ਸੀ, ਆ ਤੋੜੇ ਲਾਏ ਤੁਸੀਂ, ਹਨਾ? ਨਹੀਂ ਤਾਂ ਇਹ ਸਹੀ ਗੱਲ, ਅੰਦਰ ਪਾਣੀ ਗਿਆ ਨਾ ਇੱਧਰ ਦੀ। ਆ ਦੇਖੋ ਸਤਲੁਜ ਬਿਆਸ। ਇਹ ਬਾਈਆਂ ਦੇ ਪਿੰਡ ਨੂੰ ਰਸਤਾ ਇਹ ਸੀਗਾ ਇੱਧਰੋਂ ਤੇ ਇੱਕ ਰਸਤਾ ਉਧਰੋਂ ਸੀਗਾ। ਉਹ ਬੰਡਾਲੇ ਤੋਂ, ਉਹ ਤਾਂ ਜ਼ਿਆਦਾ ਬੁਰਾ ਹਾਲ ਹੋ ਗਿਆ, ਉੱਥੇ ਤਾਂ ਗਲ ਗਲ ਪਾਣੀ ਆ। ਤੇ ਆ ਦੇਖੋ, ਇਹ ਵਿਚਾਰੇ ਘਰ-ਬਾਰ ਛੱਡ ਕੇ, ਇਹ ਨਾ ਇੱਥੋਂ 3 ਕਿਲੋਮੀਟਰ ਪਿੱਛੇ ਬੈਠੇ ਆ, ਮੇਨ ਹਾਈਵੇ ਜਿਹੜਾ ਹੈਗਾ ਪੱਟੀ ਤੋਂ ਫਿਰੋਜ਼ਪੁਰ, ਵੀ ਕੋਈ ਆਊਗਾ ਸਾਡੀ ਮਦਦ ਕਰਦੇ, ਮਤਲਬ ਤੂੜੀ ਚੋਕਰ ਦੀ, ਅਚਾਰ ਦੀ। ਪਰ ਉੱਥੇ ਯਾਰ ਇਹਨਾਂ ਦੀ ਕੋਈ ਮੰਨਦਾ ਹੀ ਨਹੀਂ ਹੈਗਾ। ਅਗਲੇ ਕਹਿੰਦੇ ਵੀ ਤੁਹਾਡਾ ਕਿਹੜਾ ਪਿੰਡ ਆ? ਪਿੰਡ ਤਾਂ ਆਹ ਡੁੱਬਿਆ ਯਾਰ, ਦਰਿਆ 'ਚ ਡੁੱਬਿਆ।
ਲੰਘ ਕੇ ਆਏ ਆ ਗਲ ਗਲ ਪਾਣੀ ਚ।
ਪੜ ਤੋਂ ਲੰਘਿਆ ਨਹੀਂ ਜਾਂਦਾ। ਉਹ ਜਿਹੜੇ ਸੁੱਕੇ ਥਾਂ ਤੇ ਬੈਠੇ ਆ, ਉਹ ਆ ਕੇ ਪਹਿਲਾਂ।
ਉਹ ਸੁੱਕੇ ਥਾਂ ਵਾਲੇ ਸਗੋਂ ਜ਼ਿਆਦਾ ਲੈ ਜਾਂਦੇ।
ਨਹੀਂ ਨਹੀਂ, ਕੋਈ ਨਾ, ਅੱਗੇ ਆਪਾਂ ਚੱਲਦੇ ਆਂ।
ਨਹੀਂ ਤੇ ਭੈਣ ਨੂੰ ਆਖਣਾ ਉੱਥੇ ਬਹਿ ਜਾਂਦੇ।
ਨਾ ਨਾ, ਕੋਈ ਨਾ, ਉਹ ਵੀ ਬਣਾ ਰਹੇ।
ਇੱਧਰ ਤਾਂ ਚਾਹੀਦੀ ਮਦਦ ਚਾਹੀਦੀ ਆਪਣੀ ਜਿੰਨੀ ਹੋ।
ਬਾਬਾ ਬਾਈ, ਕੋਈ ਬੇੜੀ ਬੂੜੀ ਨਹੀਂ ਰੱਖੀ?
ਬੇੜੀ ਨਾ ਸਰਕਾਰੀ ਕੋਈ ਅਜੇ ਆਈ ਤੇ ਨਾ ਕੋਈ
ਸਰਕਾਰੀ, ਨਾ ਬਾਈ, ਕੋਈ ਬੇੜੀ ਨਹੀਂ ਆਉਂਦੀ ਇੱਥੇ।
ਇੱਕ ਯਾਰ, ਇੱਕ ਉੱਪਰੋਂ ਫੇਰ ਅੱਜ ਬਾਰਿਸ਼ ਹੋਈ ਜਾਂਦੀ ਆ। ਬਾਈ, ਪਾਣੀ ਮੈਨੂੰ ਲੱਗਦਾ ਥੋੜਾ ਜਿਹਾ ਵਧਿਆ ਹੈ ਨਾ ਸੁਬਹ।
ਹਾਂਜੀ, ਥੋੜਾ ਜਿਹਾ।
ਇੱਥੇ ਚੜ ਗਿਆ ਸੀ ਕੱਲ?
ਇਹ ਥੱਲੇ ਥੋੜਾ ਜਿਹਾ।
ਅੱਛਾ, ਫੁੱਟ ਨੀਵਾਂ ਸੀ। ਆ ਸਲਾਬ ਜੀ ਚੜ ਗਈ ਇੱਥੇ।
ਦੋ ਬੰਨੀ ਪਾਣੀ
ਪਾਣੀ ਹੋ ਗਿਆ।
ਕਣੀਆਂ ਹੀ।
ਟੁੱਟਾ ਕਿੱਥੋਂ ਤੁਹਾਡੇ ਪਿੰਡ ਦੇ ਅੱਗੋਂ?
ਇੱਕ ਆਹ ਬੰਨਾ ਟੁੱਟਾ ਨੱਕਾ।
ਅੱਛਾ, ਇੱਥੋਂ ਟੁੱਟਿਆ।
ਇੱਕ ਆਹ ਨੱਕਾ ਹੋਇਆ।
ਪੱਤਰਕਾਰ ਜੀ।
ਹਾਂਜੀ।
ਉਹ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਸਾਰੇ ਪਿੰਡ ਦੇ।
ਉਹ ਪਾਣੀ ਦਿਖਦਾ ਉੱਥੇ, ਦਰਿਆ ਵਰਗਾ ਪਾਣੀ ਆ ਟਾਹਲੀ ਦੇ ਕੋਲ ਦੀ ਪਰਾਂ।
ਹਾਂਜੀ। ਆਹ ਸਾਰਾ ਇਹਨਾਂ ਦਾ ਪਿੰਡ ਆ। ਆਹ ਪਿੰਡ ਆ ਨਾ ਤੁਹਾਡਾ ਜੀ?
ਕਾਲੇਕੇ ਹਥਾੜ ਆ ਜੀ, ਇਹੋ ਪਿੰਡ ਆ ਜੀ।
ਆਹ ਕਾਲੇਕੇ ਹਥਾੜ ਗੁਰਦੁਆਰਾ ਸਾਹਿਬ ਜਿੱਥੇ।
ਆਹ ਰਸਤਾ ਜਾਂਦਾ ਜੀ ਇੱਥੋਂ।
ਅੱਛਾ, ਆਹ ਸੜਕ ਆ ਇੱਥੋਂ।
ਆਹ ਰਸਤਾ ਜਾਂਦਾ ਇਹ ਸਾਰਾ ਡੁੱਬਿਆ, ਜਿਹੜੇ ਘਰ ਸਭ ਡੁੱਬੇ ਪਏ ਅਗਲੇ ਉਹ ਉੱਧਰ।
ਇੱਥੋਂ। ਇਹ ਰਸਤਾ ਇੱਧਰ ਦੀ?
ਨਹੀਂ, ਨਹੀਂ, ਇਹ ਜੀ ਉੱਥੋਂ ਹੈ ਰਸਤਾ ਪਾ ਕੇ।
ਅੱਛਾ।
ਕਮਾਦ ਦੇ ਨਾਲੋਂ ਨਾਲ।
ਇੰਨਾ ਕੁ ਜੋੜਦਾ ਸੀ ਜੱਲੋ।
ਕਮਾਦ ਦੇ
ਆਹ ਥੋੜੀ ਟਿੱਬੀ ਥੋੜਾ ਉੱਚਾ ਕਰਕੇ ਥਾਂ ਨਾ ਇੱਥੇ ਥੋੜਾ ਜਿਹਾ ਮਾੜਾ ਮਾੜਾ ਝੋਨੇ ਜੇ ਗਾਂਹ ਉੱਕਾ ਹੀ ਕੁਛ ਨਹੀਂ ਦੀਂਹਦਾ।
ਉੱਕਾ ਨਹੀਂ ਦੀਂਹਦਾ, ਇਹੋ ਦੀਂਹਦੇ ਇੰਨਾ ਕੁ।
ਇਸ ਤਰ੍ਹਾਂ ਹੀ ਆ ਕੰਮ।
ਹੁਣ ਬਾਕੀ ਸਫਾਇਆ ਹੋਇਆ ਪਿਆ ਸਾਰਾ।
ਹੁਣ ਨਾ ਦੇਖੋ ਬਾਬਾ ਜੀ, ਇਧਰੋਂ ਇਹਨਾਂ ਦੀ ਸੜਕਾਂ ਟੁੱਟ ਗਈਆਂ, ਇਧਰ 10-15 ਫੁੱਟ ਪਾਣੀ ਆ ਬੰਡਾਲੇ ਤੋਂ।
ਬਹੁਤ ਦੂਰ।
ਇੱਧਰ ਕੋਈ ਰਸਤਾ ਨਹੀਂ ਹੈਗਾ, ਇੰਨਾ ਕੁ ਰਸਤਾ ਇੱਥੇ ਢਾਬਸਰ ਤੋਂ ਅੱਗੇ ਫੇਰ ਰਸਤਾ ਹੈ ਨਹੀਂ। ਦੋ ਪਿੰਡ ਆ ਜੱਲੋਕੇ ਤੇ ਕਾਲੇਕੇ ਹਥਾੜ। ਕਾਲੇਕੇ ਹਥਾੜ ਇਹ ਦੋਨੇ।
ਓਏ ਕੋਈ ਰਾਹ ਨਹੀਂ ਆਉਂਦਾ।
ਰਸਤਾ ਟੁੱਟ ਗਿਆ ਸਾਰਾ।
ਜਾਂਦਾ ਉੱਥੋਂ ਇਹਨੂੰ ਜਾ ਕੇ ਉੱਥੋਂ ਅੱਗੇ ਉਹ ਕਾਲੇਕੇ ਦੇ ਵਿੱਚ ਵੜ ਕੇ ਉੱਥੋਂ ਫੇਰ ਪਾਣੀ
ਉਹ ਰਸਤਾ ਆਉਂਦਾ।
ਜਿਹੜਾ ਕਾਲੇਕੇ ਉੱਥੇ ਨਾ, ਉੱਥੇ ਫਿਰ ਉੱਥੇ ਇੱਕ ਹੋਰ ਦਰਿਆ ਬਣ ਗਿਆ।
ਉੱਥੇ ਦਰਿਆ, ਉੱਥੇ ਡਬਲ ਪਾਣੀ ਆ ਗਿਆ।
ਅੱਛਾ ਜੀ।
ਜ਼ਿਆਦਾ ਪਾਣੀ ਹੈ।
ਉਹ ਉਧਰੋਂ ਆਉਂਦਾ ਹੋਣਾ ਨੁੱਕਰ ਤੋਂ ਫਿਰ।
ਜਿਹੜਾ ਆਹ ਬੰਨ ਇਹ ਉਹ ਉੱਥੇ ਤੱਕ ਅੱਗੋਂ ਜਾ ਕੇ ਮੁੜ ਕੇ
ਅੱਗੇ
ਜਾ ਕੇ ਵੇਖ ਲਓ ਤੁਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹ ਜਿਹੜਾ ਪਾਣੀ ਦੀਂਹਦਾ ਨਾ ਅੱਗੇ ਉਹ
ਆਹ ਵਾਲਾ।
ਉਹ ਪਾਣੀ ਆਇਆ ਆਉਂਦਾ।
ਅੱਛਾ, ਉਹ ਉਧਰੋਂ ਮਾਰ ਕਰਦਾ।
ਆਹ ਟੁੱਟਾ ਬੰਨ ਆਵੇ।
ਠੀਕ ਆ, ਇੱਥੋਂ ਟੁੱਟਾ ਬੰਨ ਇਹ।
ਇਹ ਹੁਣ ਸਾਡੇ ਦੋ ਪਿੰਡਾਂ ਦਾ ਰਸਤਾ ਤਾਂ ਬੰਦ ਹੋ ਗਿਆ ਜੀ।
ਜ਼ਿਲ੍ਹਾ ਫਿਰੋਜ਼ਪੁਰ ਹੈਗਾ ਜੀ ਇਹ।
ਤਹਿਸੀਲ ਵੀ ਫਿਰੋਜ਼ਪੁਰ ਆ ਜੀ।
ਹਾਂ, ਇਹ ਸਾਰੇ ਬਾਈ ਆ, ਇਹਨਾਂ ਦੇ ਪਿੰਡ ਇੱਥੇ ਫਸੇ ਆ, ਦੋਨੋਂ ਸਾਈਡ ਤੋਂ ਕਨੈਕਸ਼ਨ ਟੁੱਟਿਆ। ਇੱਥੋਂ ਤੱਕ ਇਹ ਨਾ ਗੁਰਦੁਆਰਾ ਸਾਹਿਬ ਢਾਬਸਰ ਹੈਗਾ, ਇੱਥੋਂ ਤੱਕ ਟਰਾਲੇ ਆਊਗੇ, ਆਰਾਮ ਨਾਲ ਆਊਗੇ। ਹਾਂ।
ਆ ਜਾਣੇ ਇੱਥੋਂ ਤੱਕ ਆ ਸਕਦੇ ਆ।
ਇਹਨਾਂ ਨੂੰ ਪਸ਼ੂਆਂ ਦੇ ਲਈ ਚਾਰ ਚੋਕਰ ਚਾਹੀਦਾ, ਤੂੜੀ ਚਾਹੀਦੀ।
ਤੂੜੀ ਬਰਾਂਡਿਆਂ ਚੋਂ ਨਿਕਲ ਗਈ ਸਾਡੀ ਤੂੜੀਆਂ।
ਪਾਣੀ ਕਿੰਨਾ ਕਿੰਨਾ ਬਾਈ ਘਰੇ?
ਘਰੇ ਸਾਡੇ ਗਲ ਗਲ ਪਾਣੀ ਸਾਡੇ ਘਰ।
ਅੱਛਾ ਜੀ।
ਬਰਾਂਡੇ ਚੋਂ, ਹਾਂਜੀ। ਜਾ ਕੇ
ਵਾਕਈ ਇਹਨਾਂ ਦੀ ਇਹ ਮੰਨਣ ਵਾਲੀ ਗੱਲ।
ਆ ਕੇ ਸਾਡੇ ਘਰ ਘਰ ਆ ਕੇ ਸਮਾਨ ਦੇ ਦੇਣ ਸਾਰਿਆਂ ਦੇ, ਡੰਗਰ ਵੀ ਉਸੇ ਤਰ੍ਹਾਂ ਬੱਝੇ ਨੇ, ਨਾ ਤੂੜੀ ਏ, ਬਰਾਂਡਿਆਂ ਚੋਂ ਨਿਕਲ ਜਾਣ ਡਈ।
ਕਈ ਵਾਰ ਬਾਬਾ ਜੀ ਇਹ ਹੁੰਦਾ ਨਾ, ਅਗਲਾ ਕਹਿੰਦਾ ਵੀ ਤੁਸੀਂ 3 ਮੀਲ ਦੂਰ ਬੈਠੇ ਸੜਕ ਤੇ, ਤੁਹਾਡਾ ਪਿੰਡ ਤਾਂ ਡੁੱਬਿਆ ਹੀ ਨਾ ਹੋਊਗਾ, ਤੇ ਅਗਲੇ ਨੂੰ ਨਾਲ ਲਿਓ।
ਨਾਲ ਦੇ ਸਾਡੇ ਆ ਕੇ ਘਰ ਘਰ ਦੇ ਕੇ ਜਾਣ, ਨਾਲੇ ਮੌਕਾ ਵੇਖਣ, ਨਾਲੇ ਮੌਕਾ ਵੇਖ ਕੇ ਦੇਣ ਘਰ ਘਰ ਹੀ ਆ ਕੇ।
ਬਾਈ ਬਾਕੀ ਕੋਈ ਬੇੜੀ ਬੂੜੀ ਤਾਂ ਹੈ ਨਹੀਂ, ਚੱਲ ਇੱਥੋਂ ਤੱਕ ਵੀ ਟਰੈਕਟਰ ਨਹੀਂ ਆਉਣਾ, ਹਨਾ?
ਚਲੋ ਅੱਗੇ ਆ ਵੀ ਬੰਨ੍ਹ ਦੇਖ ਲਓ, ਆ ਵੀ ਤੇੜਾਂ ਪਾਟੀਆਂ। ਹਾਂ, ਇੱਧਰ ਵੀ।
ਆ 23 ਚ ਟੁੱਟਿਆ ਸੀ, ਇੱਥੋਂ ਲਾ ਗਿਆ 2-2.5 ਕਿੱਲੇ ਮੱਥਾ ਸੀ।
ਅੱਛਾ ਜੀ, ਆ ਵੀ ਤੂੰ
ਛੱਲਾਂ ਵੱਜ ਵੱਜ ਕੇ ਥਾਂ।
ਹਾਂ, ਆ ਛੱਲਾਂ ਆਉਂਦੀਆਂ ਨਾ ਉਧਰੋਂ।
ਬਾਬੇ ਬਿਧੀ ਚੰਦੀਆਂ ਨੇ, ਉਹਨਾਂ ਦੇ ਸਿੰਘ ਆਏ, ਉਹਨਾਂ ਨੇ ਬੱਧਾ ਇਹ ਸਾਰਾ।
ਬਾਈ ਆ ਵੀ ਕਮਜ਼ੋਰ ਹੀ ਆ ਹਨਾ, ਜੋ ਥੋੜਾ ਜਿਹਾ ਪਾਣੀ ਆਉਂਦਾ ਤਾਂ।
ਪਾਣੀ ਜ਼ਿਆਦਾ ਹੋ ਜੇ ਤੇ ਫਿਰ।
ਆ ਦੇਖੋ ਮਿੱਟੀ ਬਾਬਾ ਜੀ ਇਧਰੋਂ ਵੀ ਡਿੱਗ ਰਹੀ ਆ।
ਇੱਥੋਂ ਲਾ ਕੇ ਬਾਬਾ ਜੀ ਸਾਰੇ ਤੋੜੇ ਨਾਲ ਨਾਲ ਸੀ।
ਆਹ ਦੇਖੋ। ਇਧਰੋਂ ਵੀ ਡਿੱਗੀ ਜਾਂਦੀ। ਹਾਂ।
ਭਲਕੇ ਲਾਉਨੇ ਮੋਰਚਾ।
ਪਰ ਇਹਦਾ ਕੋਈ ਫਾਇਦਾ ਨਹੀਂ ਹੋਇਆ ਨਾ ਤੁਹਾਡਾ, ਉੱਥੋਂ ਟੁੱਟ ਗਿਆ, ਉੱਥੋਂ ਟੁੱਟ ਗਿਆ।
ਅਸੀਂ ਡੱਕ ਕੇ ਬੈਠੇ ਆਂ ਵੀ ਕੋਈ ਲੈ ਜੇ ਪਾਣੀ ਤੇ ਮਾੜੇ ਸਾਡੇ ਝੋਨੇ
ਤੋੜੇ
ਅੜਿਆ ਰਿਹਾ ਵਾ, ਕੱਲ ਰਾਤ ਟੁੱਟਾ।
ਅੱਛਾ ਜੀ, ਚਲੋ ਆ ਸ਼ੁਕਰ ਆ ਰਾਹ ਤਾਂ ਬਚਿਆ ਇੱਥੋਂ ਕੁ ਤੱਕ ਹਨਾ, ਇੰਨਾ ਕੁ ਰਾਹ ਬਚਿਆ। ਹਾਂ।
ਇਹ ਹੁਣ ਉਹ ਟੁੱਟ ਜਾਣਾ ਲੈਂਕੋ ਦਾ, ਅੱਗੇ ਜਾਂਦਾ ਸੀ ਮਾੜਾ ਮੋਟਾ।
ਅੱਛਾ ਜੀ, ਟਰੈਕਟਰ ਦਾ ਇੱਥੇ ਵੀ ਨਹੀਂ ਜਾਣਾ ਬਾਈ।
ਨਹੀਂ ਜਾਣਾ।
ਟਰੈਕਟਰ ਤਾਂ ਫਸੂਗਾ।
ਟਰੈਕਟਰ ਦਾ ਤਾਂ ਜ਼ਿਆਦਾ ਪਾੜ ਗਿਆ ਦੋ।
ਆਹ ਦੇਖੋ ਇੱਧਰ ਝੋਨੇ ਕਿਹੋ ਜਿਹੇ ਹੋ ਗਏ ਹਨਾ, ਆ ਤਾਂ ਬਰਬਾਦ ਹੋ ਗਏ, ਸਾਰਾ ਕੁਝ ਹੀ ਖਤਮ ਹੋ ਗਿਆ।
ਇਹ ਤਾਂ ਮਾੜੇ ਮਾੜੇ ਤੇ ਬੋਦੀਆਂ ਹੀ ਹੁੰਦੀਆਂ ਜੀ।
ਬੋਦੀਆਂ ਬਾਈ, ਆ ਤਾਂ ਗਲ ਗਿਆ ਨਾ। ਹਾਂ।
ਨਿਸਰ ਨਿਸਰਦੇ ਜਾਂਦੇ ਨੇ ਝੋਨੇ ਨੂੰ, ਉਹ ਖਰਾਬ ਹੋ ਜਾਂਦਾ ਜਦੋਂ ਮਾੜਾ ਨਿਸਰ ਜਾਂਦਾ।
ਆ ਪਾਣੀ ਜਿਹੜੀਆਂ ਛੱਲਾਂ ਜੀਆਂ ਵੱਜ ਵੱਜ ਆ ਢਿੱਗਾ ਡਿੱਗੀ ਜਾਂਦੀ ਆ।
ਇਹ ਨਾਲ ਲਾਵਾਂਗੇ ਤੇ ਵੀ ਹੁਣ
ਫੇਰ ਬਹੁਤ ਨੁਕਸਾਨ ਹੋ ਜਾਂਦਾ। ਪਾਣੀ ਛੱਡਿਆ ਕੱਲ ਨਾਰਾਜ਼ ਹੋ ਗਿਆ, ਪਾਣੀ ਛੱਡਤਾ ਫੇਰ।
ਪਿੱਛੇ ਬਾਈ ਦੱਸ ਰਹੇ ਸੀ ਉਹ ਬਾਬਾ ਜੀ, ਆਪਾਂ ਕਿਹਾ ਵੀ ਘਟੂਗਾ, ਉਹ ਕਹਿੰਦੇ ਘਟਣਾ ਨਹੀਂਗਾ, ਹੋਰ ਆ ਰਿਹਾ ਪਾਣੀ।
ਨਹੀਂ, ਵੱਧ ਗਿਆ ਪਾਣੀ ਦਾ।
ਨਹੀਂ ਬਾਈ, ਸ਼ਾਮੀ ਘਟ ਗਿਆ ਸੀਗਾ।
ਹਾਂ, ਤਾਂ ਇੰਨਾ ਪਾਣੀ ਫਰਕ ਪਿਆ।
ਫਰਕ ਪੈ ਗਿਆ ਸੀ। ਪਰ ਹੁਣ ਆਹ ਵੇਖੋ ਪਿੱਛੋਂ ਆ ਰਿਹਾ ਪਾਣੀ।
ਪਾਣੀ ਵੱਧ ਗਿਆ ਹੁਣ ਫੇਰ।
ਪਾਣੀ ਆ।
ਆਹ ਦੇਖੋ।
ਪਾਣੀ ਹੁਣ
ਧਿਆਨ ਨਾਲ ਦੇਖੋ, ਪਿੱਛੋਂ ਪਾਣੀ ਹੋਰ ਆ ਗਿਆ।
ਫੁੱਟ ਦੀ ਆਈ ਛੱਲ ਹੁਣ।
4 ਫੁੱਟ ਹੋਰ ਆ ਗਿਆ ਛੱਲ। ਆਵਾਜ਼ ਆ ਰਹੀ ਨਾ ਬਈ?
ਉਹ ਵੇਖ ਕਿੰਨੀ ਛੱਲ ਆਉਂਦੀ।
ਪਾਣੀ ਹੰਭ ਗਿਆ ਸੀ, ਪਾਣੀ ਬਿਲਕੁਲ।
4-4 ਫੁੱਟ ਦੀ ਛੱਲ ਜਾਣ ਡਈ ਸਿੱਧੀ।
ਆਹ ਦੇਖੋ, ਪਾਣੀ ਸਾਡੇ ਵੇਂਹਦੇ ਹੀ ਵੱਧ ਗਿਆ। ਉਹ ਦੇਖੋ।
ਅੱਗੇ ਇਹਦੇ ਨਾਲ ਨਹੀਂ ਆ ਵੱਜਦਾ।
ਨਹੀਂ, ਆਵਾਜ਼ ਨਹੀਂ ਸੀ ਆਉਂਦੀ ਬਾਈ, ਆਵਾਜ਼ ਨਹੀਂ ਸੀ ਆਉਂਦੀ ਪਾਣੀ ਦੀ। ਇਹ ਤਾਂ ਸੱਚੇ ਪਾਤਸ਼ਾਹ।
ਇਧਰੋਂ ਟੁੱਟ ਗਿਆ ਦੋ ਬੰਨਿਓ, ਫਿਰ ਹੁਣ ਜਦੋਂ ਵਿੱਚ ਇਹ ਆਹੀਂ ਆ ਗਏ ਨਾ ਉਧਰ ਰਸਤਾ
ਨਾ ਉਹ ਉੱਥੇ ਚਲੇ ਜਾ, ਤੂੰ ਅੱਗੇ ਚਲੇ ਜਾ, ਸਾਡੀ ਵੀਡੀਓ ਬਣਾ। ਠੀਕ ਆ, ਠੀਕ ਆ। ਵੀ ਬਾਬਾ ਜੀ, ਆ ਵੀ ਫੁੱਟ 1.5 ਫੁੱਟ ਹੀ ਨੀਵਾਂ।
ਨੀਵਾਂ ਬਸ, ਆ ਜਿਵੇਂ ਆ ਗਿਆ ਹੁਣ ਪਾਣੀ।
ਆ ਦੇਖੋ ਪਾਣੀ ਹੋਰ ਆ ਰਿਹਾ। ਪਾਣੀ ਦੀ ਨਾ ਜਦੋਂ ਪਾਣੀ ਸ਼ਾਂਤ ਸੀਗਾ, ਜਿਵੇਂ ਸ਼ਾਂਤ ਸਮੁੰਦਰ ਹੁੰਦਾ, ਪਰ ਹੁਣ ਆਵਾਜ਼ ਆਈ ਜਾਂਦੀ।
ਚੜ੍ਹਦੇ ਦੀ ਆਵਾਜ਼ ਆਉਂਦੀ ਆ ਜੀ।
ਇੱਕ ਯਾਰ, ਇੱਕ ਬਾਬਾ ਜੀ ਉੱਤੋਂ ਬਾਰਿਸ਼।
ਬਾਰਿਸ਼ ਇੱਕ
ਬਾਰਿਸ਼ ਹੋਣ ਲੱਗ ਪਈ, ਹਾਂਜੀ।
ਆਹ ਗੱਟੇ ਤੁਸੀਂ ਲਾਏ ਜੀ?
ਇਹ ਅਸੀਂ ਸਾਰੀ ਮਿਹਨਤ ਕਰਕੇ ਮੁੰਡਿਆਂ ਨੇ ਨਾਲ ਫੜ ਫੁੜ ਕੇ ਵੀ ਚੱਲ ਕੋਈ ਮਾੜਾ ਮੋਟਾ ਅੜ ਜਾਵੇ, ਮਿੱਟੀ ਨਹੀਂ ਨਾ ਹੈਗੀ ਫਿਰ।
ਮਿੱਟੀ ਦਾ ਜੇ ਕੋਈ ਮਿੱਟੀ ਦੇ ਪ੍ਰਬੰਧ ਬਣ ਜੇ ਕਿਸੇ ਨੂੰ ਮਿੱਟੀ, ਜੇ ਕੋਈ ਸੇਵਾ ਕਰੇ ਮਿੱਟੀ ਦੀ ਵੀ ਕਰਦੇ ਅਸੀਂ, ਇੱਥੇ ਮਿੱਟੀ ਪੈ ਜਾਏ।
ਅਸੀਂ ਵੱਢ ਵੱਢ ਕੇ ਉੱਤੇ ਲਾਈ।
ਚਲੋ ਧੰਨਵਾਦ ਜੀ। ਇੱਥੇ ਮਿੱਟੀ ਦੀ ਵੀ ਲੋੜ ਹੈਗੀ ਆ, ਹਨਾ?
ਤੋੜੇ ਮਿਲ
ਪਰ ਬਾਬਾ ਜੀ
ਖਾਲੀ ਤੋੜੇ, ਮਿੱਟੀ ਜੋ
ਆ ਇਹਨਾਂ ਮਿੱਟੀ ਲਾਈ, ਪਰ ਇਹ ਮਿੱਟੀ ਦਾ ਇਹਦਾ ਕੋਈ ਸੁੱਖ ਨਹੀਂ ਹੋਇਆ। ਆ ਬਾਬਾ ਜੀ, ਆ ਫਸਲ ਸੀਗੀ?
ਇਹ ਕਮਾਦ ਆ ਜੀ।
ਕਮਾਦ ਵੇਖ ਲਓ ਕਿੰਨਾ ਦੀਂਹਦਾ।
ਕਮਾਦ ਦੇਖੋ।
ਬੱਲੇ ਬੱਲੇ, ਇਹਦਾ ਮਤਲਬ ਪਾਣੀ ਬਹੁਤ ਡੂੰਘਾ ਨਾ ਇੱਥੇ ਫਿਰ।
ਬਹੁਤ ਡੂੰਘਾ।
5-5, 6-6 ਫੁੱਟ।
ਆਹ ਗਾੜੀ ਹੈਗਾ ਦੂਜਾ ਆਪਣਾ ਝੋਨਾ ਵੇਖ ਲੈ।
ਆਹ ਦੇਖੋ, ਇੱਥੋਂ ਟੁੱਟਾ ਬੰਨ੍ਹ ਇਹ।
ਉਹ ਭਾਈ ਉਧਰ ਜਿਹੜਾ ਸਮਾਨ ਗਾਂਹ ਤੁਰਿਆ ਨਾ ਬੰਡਾਲੇ ਨੂੰ, ਉਹ ਉਧਰੋਂ ਵੀ ਲਈ ਜਾਂਦੇ ਤੇ ਉਧਰੋਂ ਤੁਰਿਆ ਜਾਂਦੇ, ਜਿਹੜਾ ਇੱਧਰ ਆਉਂਦਾ ਕੋਈ ਨਹੀਂ ਆ।
ਬੰਨ੍ਹ ਇੱਕ ਅਗਲੇ ਬੰਨੇ ਤੇ ਉਹ ਬੰਨ੍ਹ ਇੱਥੋਂ ਹੈਗਾ 2 ਕਿਲੋਮੀਟਰ ਤੇ 3 ਹੋਊਗਾ।
ਅੱਛਾ ਜੀ।
ਉਧਰ ਲੋਕ ਨਾ ਉਧਰ ਗਾਂਹ ਆਏ ਨੂੰ ਚੀਜ਼ ਤਾਂ ਉਹਨਾਂ ਨੂੰ ਨਹੀਂ ਆਉਣ ਦਿੰਦੇ। ਆਹ ਜਿਹੜੇ ਸਾਡਾ ਲਿੰਕ ਸਾਰੇ ਬੰਨਿਆਂ ਤੋਂ ਟੁੱਟ ਗਿਆ।
ਇੱਥੋਂ ਭਾਈ ਜਿਹੜੇ ਲੰਘੇ ਆ।
ਨਾ ਉਧਰਲਾ ਇੱਧਰ ਆ ਸਕਦਾ,
ਇਹ ਜਿਹੜੇ ਪਿੰਡ ਆ ਨਾ, ਇਹ ਵਿੱਚ ਜੇ ਪਿੰਡ ਇਹ ਵਿੱਚ ਜੇ ਆਉਂਦੇ ਆ, ਇਹਨਾਂ ਦਾ ਇੱਕ ਤਾਂ ਸੰਪਰਕ ਆਹ ਟੁੱਟਿਆ, ਇੱਥੋਂ ਟੁੱਟਾ ਇਹਨਾਂ ਦਾ ਸੰਪਰਕ। ਆਹ ਦੇਖੋ, ਆਹ ਦੋ ਜਗ੍ਹਾ ਟੁੱਟਿਆ ਇੱਥੋਂ।
ਹਾਂਜੀ, ਤੇ ਅੱਗੋਂ ਵੀ ਜੀ।
ਅੱਗੋਂ ਵੀ ਟੁੱਟਿਆ, ਉਹ ਜਿੱਥੇ ਤੋੜੇ ਲਾਏ।
ਆਹ ਜ਼ਮੀਨ ਆ ਜੀ ਮੇਰੀ, ਆਹ ਖੁਦ ਮੋਟਰ ਆ।
ਆਹ ਤੁਹਾਡੀ ਮੋਟਰ?
ਆਹ ਵੀ ਮੋਟਰ, ਮੈਂ ਪੈਲੀ ਠੇਕੇ ਤੇ ਲੈ ਕੇ ਝੋਨਾ ਲਾਇਆ ਜੀ, 70,000 ਨੂੰ ਕਿੱਲਾ ਲਈ ਤੇ ਸਾਰੀ ਰੁੜ੍ਹ ਚੱਲੀ ਆ ਜੀ ਆਹ ਮੇਰੀ ਤਾਂ।
ਕਿੰਨੇ ਕਿੱਲੇ?
ਇਹ 5 ਕਿੱਲੇ ਥਾਂ ਜੀ।
ਆਹ ਜਿਹੜਾ ਝੋਨਾ ਸਾਰਾ?
ਹਾਂ, ਸਾਰਾ ਉਹ ਉਧਰੋਂ ਉਹ ਜਿੱਥੋਂ ਪਾਣੀ ਪੈਣ ਡਿਆ ਹੋਵੇ, ਉੱਥੋਂ ਵੀ ਉਹ ਵੀ ਜ਼ਮੀਨ ਆ ਮੇਰੀ।
ਲੈ ਬਾਈ।
ਇਹ ਸਾਰਾ ਝੋਨਾ ਮੇਰਾ। ਜੇ ਮੰਨ ਲਓ ਅਸੀਂ ਤੇ ਇਹੋ ਹੀ ਮਦਦ ਕਰਦੇ ਆਂ ਵੀ ਸਾਡਾ ਬੱਝ ਬੁੱਝ ਜਾਵੇ ਤੇ ਕੋਈ ਜਿਹੜੇ ਭੈਣ ਭਰਾ ਆਉਂਦੇ ਆ ਤੇ ਐ ਨੂੰ ਆਉਣ ਇੱਧਰ, ਇੱਧਰ ਕੋਈ ਨਹੀਂ।
ਬਾਈ, ਆਹ ਤਾਂ ਦਰਿਆ ਇੱਧਰ ਨੂੰ ਹੋ ਗਿਆ ਨਾ ਸਾਰਾ, ਐ ਨੂੰ ਹੋ ਗਿਆ।
ਦਰਿਆ ਹੀ ਆ ਬਸ।
ਇਹਨੂੰ ਮਿੱਟੀ ਹੈ ਨਹੀਂ ਨਾ ਇੱਥੇ ਬਾਈ।
ਮਿੱਟੀ ਤੋੜੇ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਣ ਤੇ ਸਾਡਾ ਬੱਝ ਜੇ, ਫੇਰ ਕੋਈ ਸਾਨੂੰ ਹੈ ਜੇ ਆ ਬੱਝ, ਪਰ ਨਹੀਂ
ਇੱਥੇ
ਬਣਾ ਕੇ ਵੀ ਕੋਈ ਮਿੱਟੀ ਤੋੜੇ ਜੋ ਕਿਸੇ ਤੋਂ ਕੋਈ।
ਹਾਂ, ਸਹੀ ਗੱਲ ਆ ਬਾਈ। ਤੁਸੀਂ ਦੇਖ ਰਹੇ ਹੋ ਇੱਥੇ ਮਿੱਟੀ ਦੀ ਜ਼ਰੂਰਤ ਆ ਤੇ ਤੋੜੇ ਗੱਟਿਆਂ ਦੀ ਜ਼ਰੂਰਤ ਆ। ਇੱਥੇ ਤੋੜੇ ਵੀ ਹੈ ਨਹੀਂ। ਉਹ ਜਿੱਥੇ ਅੱਗੇ ਤੋੜੇ ਲੱਗੇ ਆ ਨਾ, ਉੱਥੋਂ ਵੀ ਟੁੱਟ ਗਿਆ, ਅੱਗੋਂ ਵੀ ਟੁੱਟਿਆ, ਇਹ ਦੋ ਜਗ੍ਹਾ ਤੇ ਇਹ ਆ।
ਸਾਰਾ ਉਹ ਟਾਹਲੀਆਂ ਕੋਲੋਂ ਵੀ ਵਗਣ ਡਿਆ ਜੀ।
ਉਹ ਅੱਗੋਂ ਵੀ?
ਉਹ ਟਾਹਲੀਆਂ ਕੋਲੋਂ ਵੀ, ਇੱਥੋਂ ਵੀ ਮੈਂ ਸਵੇਰੇ ਆਇਆ, ਇੱਥੋਂ ਵੀਡੀਓ।
ਆ ਇਹਨਾਂ ਦਾ ਪਿੰਡ ਆ, ਦੇਖੀ ਜਾਇਓ ਤੁਸੀਂ।
ਕਾਲੇਕੇ ਹਥਾੜ ਆ ਜੀ।
ਆਹ ਦੇਖਿਓ।
ਜ਼ਿਲ੍ਹਾ ਫਿਰੋਜ਼ਪੁਰ ਆ, ਤਹਿਸੀਲ ਵੀ ਫਿਰੋਜ਼ਪੁਰ ਆ ਜੀ।
ਆਹ ਘਰ ਦੇਖੋ ਸਾਰੇ।
ਮੈਂ ਜੀ ਅੱਜ ਅਸੀਂ ਤੜਕੇ ਆਏ ਦੋ ਬੰਦੇ। ਅੱਛਾ।
ਆਹ ਸਾਰਾ ਪਿੰਡ ਆ ਇਹਨਾਂ ਦਾ।
ਮੈਂ ਰੁੜ ਕੇ ਉਹ ਉੱਥੇ ਚਲੇ ਗਿਆ ਸੀ।
ਅੱਛਾ, ਅੱਛਾ।
ਉਹ ਉੱਥੇ ਚਲੇ ਗਿਆ।
ਨਾ ਬਾਈ, ਇਹਦੇ ਵਿੱਚ ਨਾ ਪਿਓ।
ਕੇ ਤੇ ਅਸੀਂ ਆਪਦਾ ਬੰਨੇ ਲੱਗੇ, ਮੇਰੇ ਨਾਲ ਭਾਊ ਸੀ। ਉਹ ਭਾਊ ਸੀ ਮੇਰੇ ਨਾਲ।
ਉਹ ਘਰੇ ਮਾਤਾ ਸਾਡੀ ਉਹਦੇ ਪਈ ਵਿਚਾਰੀ ਮੰਜੇ ਤੇ।
ਹਾਂਜੀ।
ਕੋਈ ਗੋਲੀ ਨਹੀਂ, ਕੋਈ ਦਵਾਈ ਨਹੀਂ।
ਤੇਜ਼ ਆ ਜੀ।
ਇਹ ਸਾਰੇ ਆ ਪਿੰਡਾਂ ਵਾਲੇ ਖੜ੍ਹੇ ਆ।
ਪਿੰਡਾਂ ਵਾਲੇ।
ਤੇ ਇਹਨਾਂ ਦਾ ਸੰਪਰਕ ਦੋਨਾਂ ਸਾਈਡ ਤੋਂ ਟੁੱਟਿਆ। ਇਹ ਕਹਿੰਦੇ ਵੀ ਇੱਕ ਤਾਂ ਪਸ਼ੂਆਂ ਲਈ ਕੁਛ ਨਹੀਂ ਹੈਗਾ ਤੇ ਪਸ਼ੂਆਂ ਨੂੰ ਚਾਰਾ ਜੋ ਵੀ ਅਚਾਰ ਹਨਾ ਚਾਹੀਦਾ, ਤੇ ਇੱਕ ਇੱਥੇ ਗੱਟੇ, ਪਰ ਇੱਥੇ ਬਾਈ ਗੱਟੇ ਕਿਉਂਕਿ ਮਿੱਟੀ ਆਉਣੀ ਨਹੀਂ ਹਨਾ। ਅੱਛਾ ਜੀ।
ਰੂੜੀਆਂ ਸਾਧਨ ਬੰਦਿਆਂ।
ਅੱਛਾ, ਗੁਰਦੁਆਰਾ ਸਾਹਿਬ ਤੱਕ ਮਿੱਟੀ ਆਊ।
ਆਇਓ, ਉੱਥੇ ਆਇਓ, ਉੱਥੋਂ ਲੈ ਆਵਾਂਗੇ।
ਠੀਕ ਹੈ ਜੀ। ਇਹ ਕਹਿੰਦੇ ਗੁਰੂ ਘਰ ਤੱਕ, ਉਹ ਢਾਬਸਰ ਤੱਕ ਮਿੱਟੀ ਆਊਗੀ।
ਮਿੱਟੀ ਆਪੇ ਪ੍ਰਬੰਧ ਕਰਕੇ ਲਿਆਵਾਂਗੇ।
ਆ ਸਾਡਾ ਲਿੰਕ ਜਿਹੜਾ ਇੰਨਾ ਕਿ ਜਿਹੜਾ
ਵੀ ਆ ਦੋ ਪਿੰਡਾਂ ਨੂੰ ਜੁੜਦਾ ਰਹਿ ਜੇ ਜੀ।
ਅਸੀਂ ਸਿਰਾਂ ਦੇ ਚੁੱਕ ਚੱਕ ਕੇ ਉਹਦਾ ਰਸਤਾ ਬਣਾ ਲਾਂਗੇ, ਸਾਡਾ ਰਸਤਾ ਬਣ ਜੇ ਤੇ ਅਸੀਂ ਫਿਰ ਘਰਾਂ ਘੁਰ ਨੂੰ।
ਦੋ ਇਹ ਆ ਤੇ ਅੱਗੋਂ ਵੀ ਟੁੱਟਿਆ।
ਅੱਗੋਂ ਦੋ ਥਾਵਾਂ ਤੋਂ।
ਬਾਈ, ਇੱਥੇ ਸੰਗਤ ਵੀ ਬਹੁਤ ਚਾਹੀਦੀ ਹੈ ਨਾ।
ਅਸੀਂ ਆ ਤੋੜੇ ਤਾੜੇ ਲਾਉਂਦੇ ਰਹੇ ਆ, ਮੈਂ ਵੀਡੀਓ ਪਾਈਆਂ ਦੋ ਤਿੰਨ ਤੇ ਪਰ ਨਹੀਂ ਸਾਡੇ ਤੋਂ।
ਸਾਡੀਆਂ ਵੀਡੀਓ ਥੋੜਾ ਵੇਖਣੀਆਂ, ਆਪਣੀਆਂ ਥੋੜਾ।
ਟੁੱਟਣੋਂ ਬਚਾਈਏ, ਪਰ ਨਹੀਂ। ਅਰੇ ਇੱਧਰ ਹੋ ਜਾਓ, ਵੇਖੋ।
ਮੈਂ ਤੁਹਾਨੂੰ ਇਹ ਬਾਈ ਦਾ ਨੰਬਰ ਦਿੰਨਾ, ਜਿੰਨੇ ਵੀ ਕਨੈਕਟ ਕਰਨਾ, ਇੱਕ ਤਾਂ ਬੰਨ ਲਈ, ਇੱਕ ਜ਼ਰੂਰ ਇਹਨਾਂ ਨੂੰ ਆਪਾਂ ਚਾਰਾ ਜ਼ਰੂਰ ਪਹੁੰਚਾਉਣਾ। ਅੱਜ ਹੈਗਾ 30 ਤਰੀਕ, ਅੱਜ ਸ਼ਾਮ ਤੱਕ ਜਾਂ ਸਵੇਰੇ ਇਹਨਾਂ ਨੂੰ ਚਾਰਾ ਜ਼ਰੂਰ ਪਹੁੰਚਾਈਏ, ਠੀਕ ਹੈ, ਸਾਰੇ ਪਿੰਡ ਵਾਲਿਆਂ ਨੂੰ, ਕਿਉਂਕਿ ਪਿੰਡ ਵਾਲੇ ਪਿੱਛੇ ਸੜਕ ਤੇ ਯਾਰ ਬੈਠ ਨਹੀਂ ਸਕਦੇ। ਉੱਥੋਂ ਜਿਹੜੀ ਸੜਕ ਆ ਨਾ, 2 ਕਿਲੋਮੀਟਰ ਹੋਊ ਜੀ।
ਉੱਥੋਂ ਬਾਹਰਲੇ ਪਿੰਡ ਵਾਲੇ ਬੈਠੇ ਆਣ ਕੇ ਉਹ ਬਾਗ ਤੋਂ ਘੇਰ
ਉਹ ਤੁਹਾਨੂੰ ਲੈਣ ਨਹੀਂ ਦੇਣਗੇ ਨਾ।
ਨਹੀਂ ਦਿੰਦੇ ਲੈਣ, ਉਹ ਫਿਰ ਉਹਨਾਂ ਦਾ ਏਰੀਆ ਪੈ ਜਾਂਦਾ ਜੀ।
ਜਿਹੜੇ ਪਰਾਂ ਦੇ ਬਾਹਰਲੇ ਨੇ, ਉਹ ਬਹਿ ਕੇ ਆ ਕੇ ਚੀਜ਼ਾਂ ਲੈ ਲੈਣਗੇ। ਸਾਨੂੰ ਜਿਹੜੇ
ਆਇਆ ਹੋਵੇ ਕੋਈ ਬੰਦਾ ਤੇ ਟਰਾਲੀ ਵਾਪਸ ਲੈ ਗਏ ਆ।
ਚਲੋ, ਨੰਬਰ ਤੁਸੀਂ ਬੋਲਿਓ ਬਾਬਾ ਜੀ।
97812 ਜੀ 16359।
ਕੀ ਨਾਮ ਆ?
ਪ੍ਰਗਟ ਸਿੰਘ।
ਜੇ ਤੁਹਾਨੂੰ ਕੋਈ ਵੀ ਦੋਸਤ ਇਹਨਾਂ ਕਨੈਕਟ ਕਰੇ, ਪਸ਼ੂਆਂ ਦੇ ਲਈ ਜ਼ਰੂਰ ਦੇ ਦਿਓ ਤੇ ਮਿੱਟੀ ਦਾ ਦੇਖ ਲਿਓ ਤੁਸੀਂ। ਹਾਂ, ਮਿੱਟੀ ਦਾ ਫਿਰ ਇਹ ਬੰਨ ਵੱਜ ਕੇ ਦੋਨੇ ਇੱਕ ਜਗ੍ਹਾ ਅੱਗੋਂ ਟੁੱਟਾ ਤੇ ਇਹਨਾਂ ਦਾ ਕਨੈਕਟ ਆ ਜਿਹੜਾ ਪਿੰਡ ਆ, ਪਿੰਡ ਨੂੰ ਰਸਤਾ ਜਿਹੜਾ ਉਹ ਚਲੇ ਜੂ। ਆ ਪਿੰਡ ਤੋਂ ਨਿਗਾਹ ਮਰਾ ਦਿੰਦਾ ਮੈਂ, ਆ ਸਾਰਾ ਇਹਨਾਂ ਦਾ ਪਿੰਡ। ਬਾਈ, ਇਹ ਤਾਂ ਸਿੱਧਾ ਹੀ ਹੋ ਗਿਆ ਹਨਾ?
ਇਹ ਸਿੱਧਾ ਹੋ ਗਿਆ ਜੀ, ਜੇ ਆ ਨਾ ਵੱਜਿਆ ਆ ਸਾਡਾ ਤਾਂ ਫਿਰ ਕੰਮ।
ਬਾਬਾ ਜੀ, ਪਤਾ ਕਿੱਥੇ ਆ? ਆਹ ਉਹ ਮੜੀਆਂ ਨਹੀਂ ਦਿਖਣ ਡਈਆਂ?
ਹਾਂ ਹਾਂ ਹਾਂ
ਇੱਥੋਂ ਇਧਰੋਂ ਵੀ ਆਏ ਨੂੰ ਆ, ਇੱਧਰਲਾ ਰੁੱਖ ਆ ਜਿਹੜਾ।
ਅੱਛਾ, ਉੱਥੋਂ ਵੀ ਟੁੱਟਾ।
ਸਿੱਧਾ ਦਰਿਆ ਵਾ, ਇੱਥੋਂ ਮੁੜਦਾ ਉਹਨੂੰ ਜਾਂਦਾ।
ਬਾਈ, ਵੈਸੇ ਪਿੰਡਾਂ ਵਾਲੇ ਵਿੱਚ ਹੀ ਆ, ਪਿੰਡਾਂ 'ਚ ਹੀ ਆ?
ਪਿੰਡਾਂ ਵਾਲੇ ਜੀ ਕੋਈ ਬੱਚੇ ਬੁੱਚੇ ਕੱਢੇ ਆ ਲੋਕਾਂ ਨੇ ਤੇ ਜਿਹੜੇ ਕੋਈ ਡੰਗਰ ਡੁੰਗਰ ਕਿਨ ਤੋਂ ਕੱਢੇ, ਕੋਈ ਰਿਸ਼ਤੇਦਾਰੀਆਂ 'ਚ ਘੱਲੇ ਆ।
ਕੋਈ ਨਿਕਲ ਗਏ ਆ।
ਹਾਂ ਹਾਂ
ਤੇ ਜਿਨ੍ਹਾਂ ਤੋਂ ਨਹੀਂ ਤੇ ਕੋਈ ਵਿਚਾਰੇ ਘਰੇ ਹੀ ਹੁਣ 2-2 ਫੁੱਟ ਸਾਡੇ ਘਰਾਂ 'ਚ ਡੰਗਰਾਂ 'ਚ ਪਾਣੀ, ਸਾਡੇ ਕੋਲ ਡੰਗਰ ਜ਼ਿਆਦੇ ਆ।
ਜ਼ਿਆਦੇ ਡੰਗਰ।
ਠੀਕ ਹੈ।
ਉਹ ਨਹੀਂ ਨਿਕਲਦੇ ਸਾਡੇ
ਇੱਕ ਦੋ ਦਾ ਅਗਲਾ ਉਹ ਪਾਸੇ ਵਾਲਾ ਸੰਭਾਲਦਾ।
ਆਹ ਦੇਖੋ, ਇੱਧਰ ਸਾਰਾ ਹੀ ਦਰਿਆ ਪਿੱਛੋਂ ਵੀ ਇਹਨਾਂ ਦੇ ਪਿੰਡ ਨੂੰ ਹੀ ਹੋ ਗਿਆ ਜੀ। ਤੇ ਹੁਣ ਆ ਪਹਿਲਾਂ ਇੱਥੋਂ ਵੀ ਕੱਲ ਉਛਲਦਾ ਹੋਊ, ਇਹਨਾਂ ਗੱਟੇ ਗੁੱਟੇ ਲਾਏ ਤੇ ਪਾਣੀ ਥੋੜਾ ਜਿਹਾ 2 ਫੁੱਟ ਘਟਿਆ ਸੀ, ਪਰ ਪਾਣੀ ਹੁਣ ਫੇਰ ਪਿੱਛੋਂ ਆ ਗਿਆ। ਹੁਣ ਆਪਾਂ ਵਾਪਸ ਚੱਲਦੇ ਆ, ਕਿਉਂਕਿ ਇੱਥੋਂ ਵੀ ਟੁੱਟ ਸਕਦਾ ਕਿਤੇ ਵੀ। ਆਪਾਂ ਬਾਬਾ ਜੀ ਹੁਣੀ ਵੀ ਪਿੱਛੇ ਚਲੇ ਗਏ, ਸੁੱਕੀ ਜਗ੍ਹਾ ਤੇ ਚੱਲਦੇ ਆ ਗੁਰਦੁਆਰਾ ਸਾਹਿਬ।
ਇਹ ਜਿਹੜੇ ਪਿੰਡ ਆ ਨਾ ਦੋਵੇਂ, ਇਹਨਾਂ ਦੀ ਪ੍ਰੋਪਰ ਲੋਕੇਸ਼ਨ ਆ, ਜਿਹੜਾ ਕੋਟ ਬੁੱਢੇ ਵਾਲਾ ਨਵਾਂ ਪੁਲ ਆ, ਉੱਥੋਂ ਆਣ ਕੇ ਜਿਹੜਾ ਢਾਬਸਰ ਗੁਰਦੁਆਰਾ ਨਾ, ਉਧਰ ਨੂੰ ਮੁੜਨਾ।
ਹਾਂ ਹਾਂ ਹਾਂ
ਗੁਰਦੁਆਰਾ ਸਾਹਿਬ ਦੇ ਵਿੱਚੋਂ ਦੀ ਇਹਨਾਂ ਨੂੰ ਰਸਤਾ ਆਉਂਦਾ ਵਾ ਤੇ ਉੱਥੇ ਆਣ ਕੇ ਇਹਨਾਂ ਨਾਲ ਸੰਪਰਕ ਕਰ ਲੈਣ।
ਸਾਰੇ ਖੱਬੇ ਹੱਥ ਨੂੰ।
ਹਾਂਜੀ, ਖੱਬੇ ਹੱਥ।
ਠੀਕ ਹੈ ਜੀ, ਠੀਕ ਆ। ਹਾਂ, ਢਾਬਸਰ ਗੁਰਦੁਆਰਾ ਜਿਹੜਾ ਪੁਲ ਦੇ ਕੋਲ ਆ, ਕੋਟ ਬੁੱਢੇ ਵਾਲੇ ਪੁਲ ਦੇ ਕੋਲ। ਠੀਕ ਹੈ ਜੀ, ਠੀਕ ਹੈ, ਠੀਕ।
ਰਸਤਾ ਆਉਂਦਾ ਜੀ।
ਇੰਜ ਨਹੀਂ ਸੀਗਾ ਸੁਬਾਹ। ਆਹ ਪਾਣੀ ਦੀਆਂ ਛੱਲਾਂ ਸੁਬਾਹ ਨਹੀਂ ਸੀ, ਸ਼ਾਂਤ ਸੀ ਪਾਣੀ। ਆਹ ਦੇਖੋ।
ਕਰਕੇ ਆ ਕਿਵੇਂ ਛੱਲਾਂ ਹੀ ਛੱਲਾਂ।
ਆ ਜਿਹੜਾ ਪਾਣੀ ਇਹ ਆ ਖੋਰ ਦੂਗਾ ਬਾਈ, ਆ ਬੰਨ੍ਹ ਵੀ ਖੋਰੂਗਾ।
ਰਾਤ ਕੱਢ ਗਿਆ, ਫਿਰ ਦਿਨੇ ਤਾਂ ਕਰਾਂਗੇ ਇਲਾਜ ਇਹਦਾ ਹੁਣ ਤੋੜੇ।
ਰਾਤ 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 ਕੱਢ ਜੇ।
ਹਾਂਜੀ।
ਦੇਸੀ ਬੋਟ ਹੈਗੀ ਆ ਤੇ ਹੁਣ ਆਪਾਂ ਵਾਪਸੀ ਚੱਲਦੇ ਆ, ਕਿਉਂਕਿ ਬਾਰਿਸ਼ ਦਾ ਇੱਕ ਪਾਣੀ ਹੋਰ ਆਈ ਜਾਂਦਾ। ਜੇ ਜਿੱਥੇ ਮੈਂ ਖੜਾ ਨਾ, ਇਹ ਬੰਨ੍ਹ ਪਾਣੀ ਹੋਰ ਆਈ ਜਾਂਦਾ ਪਿੱਛੋਂ ਤੇ ਇਹ ਟੁੱਟ ਵੀ ਸਕਦਾ। ਇਹ ਪੂਰਾ ਸਿੰਮਿਆ ਹੋਇਆ ਤੇ ਤੇੜਾਂ ਪਾਟੀਆਂ ਇਹਦੇ ਚ। ਤੇ ਇਸ ਕਰਕੇ ਆਪਾਂ ਪਿੱਛੇ ਚੱਲਦੇ। ਤੁਹਾਨੂੰ ਨਾ ਮੈਂ ਇੱਥੋਂ ਖੜ ਕੇ 1 ਮਿੰਟ ਤੁਸੀਂ ਦੇਖਿਓ ਪਾਣੀ ਦੀ ਆਵਾਜ਼ ਜੇ ਨਜ਼ਰ ਆਊਗੀ ਤੇ ਤੁਹਾਨੂੰ ਛੱਲਾਂ ਦਿਖਾਉਣਾ ਪਾਣੀ ਦੀਆਂ, ਜਿਹੜੇ ਹੁਣ ਆ ਰਿਹਾ ਪਾਣੀ। ਦੇਖੋ ਪਾਣੀ ਸਪੀਡ ਦੇਖੋ, ਬਿਲਕੁਲ ਸ਼ਾਂਤ ਸੀਗਾ, ਪਰ ਹੁਣ ਆਪਾਂ ਵਾਪਸ ਚੱਲਦੇ ਆਂ। ਉਹ ਗਾਂ ਡਿੱਗ ਗਈ, ਗਾਂ ਡਿੱਗ ਗਈ, ਗਾਂ ਡਿੱਗ ਗਈ ਵਿਚਾਰੀ ਦਰਿਆ 'ਚ। ਬਾਈ ਨਿਕਲ ਜੂਗੀ, ਨਿਕਲ ਜੂਗੀ, ਚੜ੍ਹ ਜੂਗੀ। ਹੈਂ? ਨਹੀਂ, ਨਹੀਂ, ਚੜ੍ਹੂਗੀ, ਚੜ੍ਹੂਗੀ ਬਾਈ, ਬਾਈ ਚੜ੍ਹੂਗੀ, ਕੋਈ ਨਹੀਂ। ਉਹ ਨਹੀਂ, ਨਹੀਂ ਬਾਈ, ਉਹ ਚੜ੍ਹ ਜੂ, ਚੜ੍ਹ ਜੂ। ਉਹ ਬਾਈ ਇੱਧਰ ਹੋ ਜਾ ਤੂੰ, ਇੱਧਰ ਹੋ ਜਾ। ਡਰਾ ਨਾ, ਡਰਾ ਨਾ, ਡਰਾ ਨਾ, ਡਰਾ ਨਾ।
ਉਹਨੂੰ ਸੌਖੀ ਆ ਪਾਣੀ 'ਚ ਤਰ ਕੇ।
ਡਿੱਗ ਗਈ।
ਇਹ ਇੱਧਰੋਂ ਵੀ ਗਈ ਇੱਕ।
ਉਹ ਜਗ੍ਹਾ ਪੋਲੀ ਆ।
ਜਗ੍ਹਾ ਸਿੰਮੀ ਪਈ ਆ ਨਾ, ਗਾਂ ਇੱਕ ਹੋਰ ਡਿੱਗ। ਉਹ ਨਾ ਬਾਈ ਯਾਰ, ਮਾਰੀ ਜਾਂਦਾ।
ਨਹੀਂ, ਉਹ ਨਿਕਲਿਆ ਨਹੀਂ ਜਾਣਾ ਹੁਣ।
ਹੈਂ?
ਹੁਣ ਪਿਛਾਂਹ ਹੀ ਜਾਊਗੀ।
ਪਿਛਾਂਹ ਹੀ ਜਾਊ, ਪਿਛਾਂਹ ਜਾਣ ਦੋ, ਠੀਕ ਹੈ ਨਾ? ਪਿਛਾਂਹ ਜਾਣ ਦੋ ਬਾਈ, ਥੱਲੇ ਕਰ ਦੇ, ਉੱਤੇ ਨਹੀਂ ਚੜ੍ਹਿਆ ਨਾ, ਥੱਲੇ ਕਰ ਦੇ।
ਉੱਠਿਆ ਨਹੀਂ ਜਾਣਾ।
ਫੇਰ ਚੜੂਗੀ।
ਜਾਣ ਦੋ, ਜਾਣ ਦੋ।
ਜਾਣ ਦੋ, ਕੋਈ ਨਾ, ਬਸ। ਹਾਂ, ਠੀਕ ਆ, ਠੀਕ ਆ, ਕੋਈ ਨਹੀਂ ਬਾਬਾ, ਉਰੇ ਹੋ ਜਾ, ਆਪੇ ਚੜ੍ਹ ਜਾਣਾ ਉਹਨੇ। ਆ ਜਾ, ਆ ਜਾ, ਆ ਜਾ। ਕਿਆ ਕਰਿਆ? ਨਹੀਂ ਤਾਂ ਇੱਥੋਂ ਟੁੱਟ ਜਾਣਾ ਸੀ, ਆਹ ਰਸਤਾ ਇੱਥੋਂ ਟੁੱਟ ਜਾਣਾ ਸੀ ਤੁਹਾਡਾ। ਹਾਂਜੀ।
ਪਾਣੀ ਵੇਖਣ ਆਏ।
ਹਾਂਜੀ।
ਨਹੀਂ, ਇਹ
ਤਾਂ ਇਹ ਬਾਈ ਚਾਰਾ ਲੈ ਕੇ ਆਏ ਆ, ਦੋ ਟਰਾਲੀਆਂ।
ਨਹੀਂ, ਆਹ ਪੱਤਰਕਾਰ ਆਪਣੇ ਨਾਲ ਆ।
ਬਾਈ, ਤੁਸੀਂ ਲੈ ਕੇ ਆਏ ਹੋ? ਹਾਂਜੀ। ਕੀ ਕੀ ਸਮਾਨ ਲੈ ਕੇ ਆਏ?
ਠੱਕਰਪੁਰੋਂ ਤੂੜੀ ਤੇ ਚੋਕਰ। ਹਾਂਜੀ।
ਤੂੜੀ ਚੋਕਰ।
ਹਾਂਜੀ, ਦੋ ਟਰਾਲੇ ਤੂੜੀ ਦੇ ਤੇ ਚੋਕਰ।
ਠੀਕ ਆ ਬਾਈ, ਬਹੁਤ ਧੰਨਵਾਦ।
ਇਹ ਮੁੰਡਿਆਂ, ਨਿੱਕੇ ਨਿੱਕੇ ਮੁੰਡਿਆਂ ਨੇ ਰਾਤ
ਇਹ ਬਾਈ, ਇਹਨਾਂ ਸਾਰੇ ਚੋਬਰਾਂ ਦਾ ਧੰਨਵਾਦ। ਠੀਕ ਆ, ਇੱਥੇ ਸਾਰੇ ਚੋਬਰ ਆਉਂਦੇ ਆ, ਬਹੁਤ ਧੰਨਵਾਦ ਸਾਰੇ ਪਿੰਡਾਂ ਦਾ।
ਆਹ ਸਾਰੇ ਮੁੰਡਿਆਂ ਰਾਤੀ 8 ਕੁ ਵਜੇ ਹੀ ਸਲਾਹ ਕੀਤੀ ਤੇ ਦਿਨੇ ਉਗਰਾਹੀ ਕਰਨੀ ਸ਼ੁਰੂ ਕਰਤੀ।
ਠੀਕ ਹੈ ਜੀ, ਠੀਕ ਹੈ।
ਮਿਹਰਬਾਨੀ ਵੀਰ ਜੀ ਤੁਹਾਡੀ ਬਹੁਤ ਜ਼ਿਆਦਾ।
ਮੈਂ ਰਾਜਪਾਲ ਜੀ, ਤੂੜੀ ਵਾਲੇ ਚ ਲਾ ਦਈਏ ਫਿਰ ਆਪਾਂ ਉੱਥੇ। ਹਾਂ, ਉੱਥੇ ਲਾਈਏ।
ਬਾਈ ਵੰਡ ਰਹੇ, ਠੀਕ ਆ, ਇੱਕ ਇੱਕ ਬਹੁਤ ਆ, ਓਨਾ ਟਾਈਮ ਨੂੰ ਹੋਰ ਆ ਜਾਊਗੀ, ਠੀਕ ਆ।
ਜਿਹੜਾ ਬੋਰੀ ਦਾ ਚੁੱਕ ਨੂੰ ਬਾਈ, ਇਹਨੂੰ ਚੁਕਾ ਇੱਕ ਬੋਰੀ।
ਦੇਖੋ, ਚੋਕਰ ਵੰਡਿਆ ਗਿਆ ਇਹ ਠੱਕਰਪੁਰੇ ਦੇ।
ਠੀਕ ਆ ਜੀ, ਠੀਕ ਹੈ, ਠੀਕ ਹੈ, ਧੰਨਵਾਦ।
ਤੁਸੀਂ ਨਾਲ ਹੀ ਆਏ? ਠੀਕ ਹੈ ਜੀ, ਠੀਕ ਹੈ। ਖਾਲੀ ਗੱਟੇ ਵੀ ਲੈ ਲਓ ਜੀ।
ਦੇ ਦਿਓ, ਖਾਲੀ ਦਿਓ ਸਾਨੂੰ।
ਆਵੇ ਆਵੇ ਬਾਬਾ, ਇੱਧਰ ਆ ਪਏ ਖਾਲੀ ਗੱਟੇ। ਖਾਲੀ ਤੋੜੇ ਉਹ ਪਏ ਸਾਰੇ। ਵੀਰੇ, ਖਾਲੀ ਤੋੜੇ ਦੇ ਦਿਓ ਉਹਨਾਂ ਨੂੰ। ਹਾਂ।